ਟਰਾਂਸਪੋਰਟ ਮੰਤਰੀ ਵੱਲੋਂ ਭਾਈ ਗਈ ਸੀ ਜੇਸ ਮੀਟਿੰਗ ਦੇ ਵਿੱਚ ਪਰਸਨਲ ਦੇ ਵਿਭਾਗ ਦੇ ਅਧਿਕਾਰੀਆਂ ਸਮੇਤ ਮੀਟਿੰਗ ਹੋਈ ਹੈ ਉਸ ਮੀਟਿੰਗ 'ਚ ਪਹਿਲੀ ਗੱਲ ਸੀ ਕਿ ਪਾਲਿਸੀ ਜਿਹੜੀ ਕੱਚੇ ਮਲਾਜ਼ਮਾਂ ਨੂੰ ਪੱਕੇ ਕਰਨ ਵਾਲੀ ਤੇ ਆਊਟਸੋਰਸਿੰਗ ਨੂੰ ਕੰਟਰੈਕਟੇ ਲੈਣਾ ਹੈ ਉਹਨੂੰ ਕਬੀਰਦਾਨਾ ਵਿਚਾਰਿਆ ਗਿਆ ਜਿੰਦੇ ਵਿੱਚ ਜਿਹੜੇ ਕਾਗਜ਼ ਦਿੱਤੇ ਗਏ ਸੀ ਨਗਰ ਨਿਗਮ ਦੇ ਤੇ ਕੌਸ਼ਨ ਵਿਭਾਗ ਦੇ ਹਰਿਆਣੇ ਦੇ ਆਊਟਸੋਰਸਿੰਗ ਨੂੰ ਕੰਟਰੈਕਟੇ ਕਰਨ ਲਈ ਉਹਨਾਂ ਨੂੰ ਪਰਸਨਲ ਵਿਭਾਗ ਨੂੰ ਭੇਜ ਕੇ ਪਰਸਨਲ ਵਿਭਾਗ ਕੋਲੋਂ ਪਾਲਿਸੀ ਕੱਢ ਕੇ ਉਸ ਪਾਲਿਸੀ ਤਹਿਤ ਮਲਾਜ਼ਮਾਂ ਨੂੰ ਕੰਟਰੈਕਟੇ ਲੈਣ ਦੀ ਗੱਲਬਾਤ ਚੱਲੀ ਆ। ਜਿਹੜੇ ਕੰਟਰੈਕਟ ਤੇ ਕਰਨੇ ਸੀ ਮੁਲਾਜ਼ਮ ਕੰਟਰੈਕਟ ਵਾਲੇ ਰੈਗੂਲਰ ਕਰਨੇ ਸੀ 50% ਪੋਸਟਾਂ ਰੱਖ ਕੇ ਉਸ ਗੱਲ ਤੇ ਸਹਿਮਤੀ ਜਿਵੇਂ ਬਣੀ ਸੀ ਉਸੇ ਤਰੀਕੇ ਨਾਲ ਹੀ ਸਹਿਮਤੀ ਬਣੀ ਹੋਈ ਆ ਸੋ ਨਾਲ ਦੀ ਨਾਲ ਜਿਹੜੀਆਂ ਦੂਸਰੀਆਂ ਮੰਗਾਂ ਸੀ ਕਿ ਟਰਾਂਸਪੋਰਟ ਮਿਨਿਸਟਰ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ 16 ਤਰੀਕ ਦੀ ਮੀਟਿੰਗ ਜਾਂ 16 ਤੋਂ ਮੀਟਿੰਗ ਤੋਂ ਬਾਅਦ ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਹਾਰ ਕੀਤੇ ਹੋਏ ਸਸਪੈਂਡ ਕੀਤੇ ਹੋਏ ਜਾਂ ਪੀਆਰਟੀਸੀ ਬਲੈਕਲਿਸਟ ਆ ਉਹਨਾਂ ਮੁਲਾਜ਼ਮ ਨੂੰ ਵਾਪਸ ਕਰਨ ਦੀ ਗੱਲ ਸੀ ਉਹਦੇ ਵਾਸਤੇ ਜਿਹੜੇ ਟਰਾਂਸਪੋਰਟ ਸੈਕਟਰੀ ਉਹਨਾਂ ਨੇ ਸਬਾ ਮੰਗਿਆ ਵੀ ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਬੁਲਾ ਕੇ ਤੁਹਾਡੀ ਸਹਿਮਤੀ ਨਾਲ ਮੈਂ ਆਰਡਰ ਕੱਢੂਗਾ ਕਿਉਂਕਿ ਜੇ ਮੈਂ ਆਰਡਰ ਕਰਤੇ ਕਿਉਂਕਿ ਜਿਹੜੇ ਵਿਭਾਗ ਲੋਗੇ ਉਹ 13 14 ਮੁਲਾਜ਼ਮ ਭਾਲ ਕਰਦੀ ਪ੍ਰੋਪੋਜ਼ਲ ਗਈ ਆ ਜੋ 13 14 ਕਰਦੇ ਆ ਤੁਸੀਂ ਫਿਰ ਵਿਰੋਧ ਕਰੋਗੇ ਫਿਰ ਮੰਗ ਕਰੋਗੇ ਉਹਦੇ ਵਾਸਤੇ ਤੁਹਾਡੇ ਕੋਲੋਂ ਪ੍ਰੋਪੋਜ਼ਲ ਲੈ ਕੇ ਸਾਰੇ ਮੁਲਾਜ਼ਮਾਂ ਨੂੰ ਭਾਲ ਕਰਾਂਗੀ ਕਿਵੇਂ ਵੱਧ ਤੋਂ ਵੱਧ ਬੈਨੀਫਿਟ ਮਿਲਦਾ ਉਹਦੇ ਵਾਸਤੇ ਇੱਕ ਅੱਧੇ ਦਿਨ ਦੇ ਵਿੱਚ ਤੁਹਾਨੂੰ ਬੁਲਾ ਕੇ ਸਾਰੀ ਪ੍ਰੋਪੋਜ਼ਲ ਲਈ ਜਾਏਗੀ ਨਾਲ ਦੀ ਨਾਲ ਜਿਹੜੇ ਮੁਲਾਜ਼ਮ ਬਲੈਕਲਿਸਟ ਕੀਤੇ ਜਾਂਦੇ ਆ ਕੰਡੀਸ਼ਨਾਂ ਲਾਈਆਂ ਉਹਨਾਂ ਕੰਡੀਸ਼ਨਾਂ 'ਚ ਸੋਧ ਦੀ ਗੱਲ ਸੀ ਜਿਹੜੀ ਉਹ ਸੋਧ ਵਾਸਤੇ ਐਮ ਡੀ ਪੀਆ ਆਰਟੀਸੀ ਤੇ ਪਨਮਸ ਵੱਲੋਂ ਸਲਾਹ ਦਿੱਤੀ ਕਿ ਤੇ ਨਾਲ ਦੀ ਨਾਲ ਪੀਆਰਟੀਸੀ ਦੇ ਰਮਨ ਕੁਮਾਰ ਜੀ ਆਵਾ ਤੇ ਪਨਮਸ ਦੇ ਜਿਹੜੇ ਏਡਿਓ ਨੇ ਰਜੀਵ ਕੁਮਾਰ ਦੱਸਦਾ ਦੋਨਾਂ ਦੀ ਡਿਊਟੀ ਲਾਏਗੀ ਕਿ ਦੋਨੋਂ ਜਥੇਬੰਦੀ ਦੀ ਸਹਿਮਤੀ ਨਾਲ ਇਸ ਹਫਤੇ ਦੇ ਵਿੱਚ ਉਹ ਤਿਆਰ ਕਰਕੇ ਉਹ ਕੰਡੀਸ਼ਨਾਂ 'ਚ ਸੋਧ ਤੇ ਨਾਲ ਦੀ ਨਾਲ ਲਾਗੂ ਕਰਨਗੇ ਸੋ ਪੁਰਾਣੇ ਪੱਤਰ ਵੀ ਸਾਰੇ ਦਿਖਾਏਗੇ ਕਿ ਪਹਿਲਾਂ ਤੁਸੀਂ ਇਹ ਸਾਰਾ ਕੁਝ ਵੇਖ ਚੁੱਕੇ ਹੋ ਆਵਾਜ਼ ਚੁੱਕੇ ਵਾਰ-ਵਾਰ ਉਹੀ ਗੱਲ ਕਰਦੇ ਹੋ ਪਰੰਤੂ ਟਰਾਂਸਪੋਰਟ ਸੈਕਟਰੀ ਨੂੰ ਸਪਸ਼ਟ ਕੀਤਾ ਗਿਆ ਕਿ ਸਾਡੇ ਵੱਲੋਂ ਕਲੀਅਰ ਆ ਕਿ ਜੋ ਚੀਜ਼ ਅਸੀਂ ਕਹਿ ਰਹੇ ਉਹ ਲਾਗੂ ਕਰਾਂਗੇ ਸੋ ਅਸੀਂ ਉਹਨਾਂ ਨੂੰ ਹਵਾਲਾ ਵੀ ਦਿੱਤਾ ਵੀ ਪਿਛਲੀ ਮੀਟਿੰਗ 'ਚ ਟਰਾਂਸਪੋਰਟ ਮਨਿਸਟਰ ਨੇ ਵੀ ਇਹ ਚੀਜ਼ ਮੰਨੀ ਸੀ ਪਰੰਤੂ ਉਹਨਾਂ ਵੱਲੋਂ ਅੱਜ ਕਹਿ ਸਕਦੇ ਕਿ ਬੜੀ ਨਿਮਰਤਾ ਨਾਲ ਸਪਸ਼ਟ ਕੀਤਾ ਗਿਆ ਕਿ ਤੁਹਾਨੂੰ ਪੁੱਛੇ ਬਿਨਾ ਕੋਈ ਵੀ ਹੱਲ ਨਹੀਂ ਕੀਤਾ ਜਾਏਗਾ ਨਾਲ ਦੀ ਨਾਲ ਇਹ ਹਫਤੇ ਦਾ ਟਾਈਮ ਲਿਆ ਗਿਆ ਹਫਤੇ ਦੇ ਵਿੱਚ ਉਹ ਟਰਾਂਸਪੋਰਟ ਮਨਿਸਟਰ ਤੇ ਵਿੱਤ ਮੰਤਰੀ ਪੰਜਾਬ ਉਹਨਾਂ ਨਾਲ ਮੀਟਿੰਗ ਕਰਾਉਣ ਦਾ ਵੀ ਉਹਨਾਂ ਨੇ ਕਿਹਾ ਕਿ ਮੀਟਿੰਗ ਕਰਕੇ ਪਾਲਿਸੀ ਨੂੰ ਕਿਸੇ ਸਿਰੇ ਲਾਇਆ ਜਾਏਗਾ ਨਾਲ ਦੀ ਨਾਲ ਜਿਹੜੀਆਂ ਮੰਗਾਂ ਉਹ ਇੱਕ ਹੋਰ ਮੰਗ ਸੀ ਕਿ ਕਿਲੋਮੀਟਰ ਸਕੀਮ ਬੱਸ ਜਿਹੜੀ ਆ ਉਹ ਪੀਆਰਟੀਸੀ ਦੇ ਪਣ ਬੱਸ ਜਿਹੜੀ ਪਾਈ ਜਾ ਰਹੀ ਉਹ ਘਾਟੇਵੰਦ ਸੌਦਾ ਨੂੰ ਰੱਦ ਕੀਤਾ ਜਾਵੇ ਟੈਨਫੋਰਡ ਉਹਦੇ ਸਬੰਧੀ ਉਹਨਾਂ ਵੱਲੋਂ ਲਿਖਤੀ ਰੂਪ ਦੇ ਵਿੱਚ ਮੰਗਿਆ ਗਿਆ ਕਿ ਦੋ ਦਿਨਾਂ ਦੇ ਵਿੱਚ ਵਿੱਚ ਕਹਿੰਨ ਤੋਂ ਬਾਅਦ ਬੁੱਧਵਾਰ ਦੁਬਾਰਾ ਮੀਟਿੰਗ ਐਮਡੀ ਪੀਆਰਟੀਸੀ ਤੇ ਪਣ ਬੱਸ ਨਾਲ ਤੈਅ ਕਰਾਈਗੀ ਕਿ ਉੱਥੇ ਲਿਖਤੀ ਰਿਪੋਰਟ ਜਿਹੜੀ ਆ ਉਹ ਜਥੇਬੰਦੀ ਦੇ ਸੁਝਾਅ ਲੈ ਕੇ ਕਿਹੜੀ-ਕਿਹੜੀ ਚੀਜ਼ 'ਚ ਘਾਟੇਵੰਦ ਸੌਦਾ ਉਹ ਲਿਖਤੀ ਰਿਪੋਰਟ ਸੈਕਟਰੀ ਕੋ ਭੇਜੀ ਜਾਏਗੀ ਤੇ ਬੁੱਧਵਾਰ ਤੋਂ ਬਾਅਦ ਵੀਰਵਾਰ ਜਾਂ ਬੁੱਧਵਾਰ ਸ਼ਾਮ ਨੂੰ ਉਹਨਾਂ ਨੇ ਕਿਹਾ ਵੀ ਸੋ ਇਸ ਗੱਲ ਸਪਸ਼ਟ ਕਰਦਾ ਕਿ ਪੀਆਰਟੀਸੀ ਦੇ ਐਮਡੀ ਨੇ ਵੀ ਮੰਨਿਆ ਕਿ ਕਿਲੋਮੀਟਰ ਸਕੀਮ ਬੱਸ ਜਿਹੜੀ ਵਾਲਵੋ ਆ ਉਹ ਲਗਭਗ 12-13 ਰੁਪਏ ਘਾਟਾ ਪਾ ਰਹੀ ਹੈ ਤੇ ਜਿਹੜੀ ਐਚਪੀਐਸਸੀ ਉਹ ਸਿਰਫ 3 ਰੁਪਏ ਮਨਾਫੇ 'ਤੇ ਚੱਲਦੀ ਪਈ ਹੈ ਕਹਿਣ ਤੋਂ ਬਾਅਦ ਉਹ ਘਾਟੇਵੰਦ ਸੌਦਾ ਹੀ ਆ ਉਹਨੂੰ ਰੱਦ ਕਰਨ ਲਈ ਵੀ ਸਹਿਮਤੀ ਬਣੀ ਹੈ ਕਿ ਉਹ ਬੁੱਧਵਾਰ ਨੂੰ ਮੀਟਿੰਗ ਕਰਕੇ ਉਹਨੂੰ ਰੱਦ ਕੀਤਾ ਜਾਏਗਾ ਸੋ ਜਥੇਬੰਦੀ ਵੱਲੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਕ ਰੱਖਦੇ ਹੋਏ ਨਾਲ ਦੀ ਨਾਲ ਦੂਸਰੀਆਂ ਮੰਗਾਂ ਜਿਹੜੀਆਂ ਆਪਣੀਆਂ ਚੱਲਦੀ ਆ ਰਹੀਆਂ ਹਨ ਅੰਤਰ ਉਹਨਾਂ ਨੂੰ ਮੰਤਰੀ ਦੀ ਮੀਟਿੰਗ ਵਿੱਚ ਉਹਨਾਂ ਨਵੀੜਨ ਦੀ ਗੱਲ ਕੀਤੀ ਗਈ ਆ ਸ ਕਿ 4 ਤਰੀਕ ਤੱਕ ਕਹਿਣ ਤੋਂ ਭਾਵ ਕਿ ਟੈਂਡਰ ਰੱਦ ਕਰਨ ਦੀ ਬੁੱਧਵਾਰ ਗੱਲ ਕੀਤੀ ਗਈ ਜੇ ਬੁੱਧਵਾਰ ਰੱਦ ਨਹੀਂ ਕੀਤਾ ਜਾਂਦਾ ਤਾਂ 4 ਤਰੀਕ ਤੱਕ ਜਿਹੜੇ ਪ੍ਰੋਗਰਾਮ ਹੈ ਪੋਸਟਪਨ ਕੀਤੇ ਜਾਂਦੇ 4 ਤਰੀਕ ਸੋਮਵਾਰ ਨੂੰ ਦੁਬਾਰਾ ਪਹਿਲੇ ਟਾਈਮ ਤੋਂ ਬਿਨਾਂ ਕਿਸੇ ਮੀਟਿੰਗ ਤੋਂ ਜੇਕਰ ਸਰਕਾਰ ਨੇ ਨਾ ਮੰਗਿਆ ਤਾਂ ਜਿਹੜਾ ਸ਼ਾਂਤੀ ਜਿਤਾਈ ਜਾਂਦੀ ਤੇ ਹੱਲ ਨਹੀਂ ਹੁੰਦਾ ਤਾਂ 4 ਤਰੀਕ ਨੂੰ ਸੋਮਵਾਰ ਤੋਂ ਪਹਿਲੇ ਟਾਈਮ ਤੋਂ ਬੰਦ ਕੀਤਾ ਜਾਏਗਾ ਉਨੀ ਦੇਰ ਤੱਕ ਸਾਰੇ ਪ੍ਰੋਗਰਾਮ ਪੋਸਟਪਨ ਕੀਤੇ ਜਾਂਦੇ ਆ ਕਿਉਂਕਿ ਮੀਟਿੰਗ ਵਿੱਚ ਲਗਭਗ ਇਹ ਹਾਲਾਤ ਬਣੇ ਆ ਕਿ ਮੀਟਿੰਗ ਦੇ ਵਿੱਚ ਸਰਕਾਰ ਜਿਹੜੀ ਆ ਪਿਛਲੇ 1 ਸਾਲ ਤੋਂ ਮੀਟਿੰਗ ਵਾਲੇ ਪਾਸੇ ਨਹੀਂ ਸੀ ਚੱਲੀ ਜਾਂ ਪਾਲਸੀ ਨੂੰ ਲਾਗੂ ਕਰਨ ਵਾਲੇ ਪਾਸੇ ਨਹੀਂ ਸੀ ਚੱਲੀ ਅੱਜ ਜੋ ਪਾਲਸੀ ਨੂੰ ਲਾਗੂ ਕਰਨ ਵਾਲੇ ਪਾਸੇ ਕਿਤੇ ਨਾ ਕਿਤੇ ਚੱਲੀ ਆ